Welcome ਆ ਜੀ Moga pigeon 68 ਦੇ ਵਿੱਚ। ਸੋ ਵੀਰ, ਅੱਜ ਮਿਲਦੇ ਤੁਹਾਨੂੰ, ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਤੇ ਆ ਕਰੋ ਚੈੱਕ ਆਪਣੇ ਕਬੂਤਰ। ਕਈਆਂ ਨੇ ਆ ਵਿੱਚ ਰਾਹ 'ਚ ਹੀ ਆਂਡੇ ਦਿੱਤੇ ਹੋਏ ਆ ਕਬੂਤਰਾਂ ਨੇ। ਕੋਈ ਕਬੂਤਰ ਆਪਾਂ ਐਤਕੀ ਵਿੱਚੋਂ ਘਟਾ ਤੇ ਆ। ਕਰੋ ਚੈੱਕ। ਤੇ ਐਤਕੀ ਬਸ ਅਗਲੇ ਵਲੌਗ ਵਿੱਚ ਖੁੱਡਾ ਵੀ ਆਪਾਂ ਨਵਾਂ ਤਿਆਰ ਕਰ ਦੇਣਾ ਇੱਕ ਵੱਡਾ। ਬਾਕੀ ਆ ਵੇਖੋ ਕਿੱਧਰ ਤੂੜੀ ਤਾੜੀ ਤੇ ਸਾਰੇ ਚੜ੍ਹੇ ਫਿਰਦੇ। ਆਹ ਇੱਕ ਕਬੂਤਰ ਅੱਜ ਆਪਾਂ ਨਵਾਂ ਲੈ ਕੇ ਆਂਦਾ ਖੱਟੀਆਂ ਦਾ, ਇਹ ਸੰਧੂਆਣੇ ਪਿੰਡ ਤੋਂ ਆਇਆ। ਤੇ ਇੱਕ ਆਪਣਾ ਲਾਲ ਨੀਲਾ ਡੱਬਾ, ਉਹ ਇਹਦਾ ਭਾਈ ਲਾਲ ਡੱਬਾ, ਇੱਕ ਆਹ ਨੀਲਾ ਡੱਬਾ ਆਪਣਾ ਬੱਚਾ ਕਢਾਇਆ ਐਤਕੀ, ਲਾਲ ਕਾਂਤਰਾ। ਆਹ ਵੀ ਖੋਟਿਆਂ ਤੋਂ ਆਈ ਕਬੂਤਰੀ ਆਪਣੀ। ਇੱਕ ਆਹ ਲਿਆਂਦਾ ਸੰਧੂਆਣੇ ਅੱਜ। ਕਬੂਤਰ ਕਿੱਦਾਂ ਲੱਗੇ ਸੰਧੂਆਣੇ ਪਿੰਡ ਦੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਆਪਣਾ ਵੱਡਾ ਲਾਲ ਚੀਨਾ। ਬਾਕੀ ਇੱਧਰ ਅੰਦਰ ਬੈਠੇ ਆ। ਆਹ ਆਪਣੀ ਲਾਲ ਡੱਬੀ ਕਬੂਤਰੀ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਨਾਲ ਦੀ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਆਹ ਆਪਣਾ ਕਬੂਤਰ ਮਿੱਠਾ, ਆਹ ਬੈਠਾ ਬਰੜਾ। ਉਹ ਸ਼ਾਹ ਖਾਂ ਮਗਰੋਂ। ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਬਈ।